ਪੰਜਾਬ 'ਚ ਠੰਡ ਇਸ ਵੇਲੇ ਜ਼ੋਰਾਂ ਤੇ ਪੈ ਰਹੀ ਹੈ। ਹਰ ਕੋਈ ਠੰਡ ਤੋਂ ਬਚਣ ਦਾ ਹੀਲਾ ਕਰ ਰਿਹਾ ਹੈ। ਕੋਈ ਹੀਟਰ ਲਗਾਉਂਦਾ ਹੈ, ਕੋਈ ਲੱਕੜ ਬਾਲ ਕੇ ਅੱਗ ਸੇਕ ਕੇ ਨਿੱਘ ਲੈ ਰਿਹਾ ਹੈ। ਪਰ Patiala ਦੇ ਇੱਕ ਪਰਿਵਾਰ ਨੂੰ ਅੱਗ ਸੇਕਣੀ ਬਹੁਤੀ ਮਹਿੰਗੀ ਪੈ ਗਈ। ਇੰਨੀ ਮਹਿੰਗੀ ਕਿ ਪੂਰੇ ਪਰਿਵਾਰ ਦੀ ਜਾਨ ਚਲ ਗਈ। ਜੀ ਹਾਂ, ਦੱਸਦੀ ਕਿ Patiala ਦੇ ਸਨੌਰੀ ਅੱਡਾ ਸਥਿਤ ਮਾਰਕਰ ਕਲੋਨੀ ਦੇ ਇੱਕ ਘਰ 'ਚ ਪ੍ਰਵਾਸੀ ਪਰਿਵਾਰ ਅੰਗੀਠੀ ਬਾਲ ਕੇ ਅੱਗ ਸੇਕ ਰਿਹਾ ਸੀ ਤੇ ਉਸੇ ਵੇਲੇ ਇਹ ਮੰਦਭਾਗਾ ਭਾਣਾ ਵਾਪਰ ਗਿਆ। ਅੰਗੀਠੀ ਦਾ ਧੂੰਆਂ ਚੜ੍ਹਨ ਕਾਰਨ ਬੱਚਿਆਂ ਸਣੇ ਮਾਪਿਆਂ ਦੀ ਮੌਤ ਹੋ ਗਈ। ਇੱਕ ਅੰਗੀਠੀ ਨੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ, ਚਾਰ ਜੀਆਂ ਦੀ ਮੌਤ ਹੋ ਗਈ। ਜਾਣਕਾਰੀ ਦੇ ਮੁਤਾਬਕ ਇਸ ਹਾਦਸੇ ਦੇ ਵਿੱਚ ਨਵਾਬ ਕੁਮਾਰ, ਉਹਨਾਂ ਦੀ ਪਤਨੀ, 4 ਸਾਲ ਦੀ ਧੀ ਤੇ 2 ਸਾਲ ਦਾ ਮਾਸੂਮ ਪੁੱਤਰ ਆਪਣੀ ਜਾਨ ਗਵਾ ਬੈਠੇ ਨੇ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਸਾਰੀ ਮ੍ਰਿਤਕ ਦੇਹਾਂ ਨੂੰ Patiala ਦੇ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ। ਪਰ ਅਜਿਹੇ ਹਾਦਸਿਆਂ ਤੋਂ ਬਚਣ ਲਈ ਸਾਵਧਾਨੀ ਦਾ ਖਿਆਲ ਜ਼ਰੂਰ ਰੱਖੋ।
घर में कितने जने थे?
ਚਾਰ ਜਣੇ।
कौन कौन था?
ਇੱਕ ਕੁੜੀ ਹੈ, ਇੱਕ ਮੁੰਡਾ ਸੀਗਾ, ਇੱਕ ਉਹਦਾ ਪਿਓ ਸੀਗਾ, ਇੱਕ ਉਹਦੀ
नाम क्या थे इनके?
नाम का पता नहीं।
लड़की कितने साल की थी?
लड़की 4 साल की थी, लड़का 2 साल का ਸੀ।